ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਜੀ ਸਾਢੇ ਚਾਰ ਪੌਣੇ ਪੰਜ ਦਾ, ਤੇ ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਸੀ। ਬਸ ਸੁਬਾਹ ਵੀ ਭੱਜ ਕੇ ਕਈ ਵਾਰੀ ਤਾਂ ਟਾਈਮ ਮਿਲ ਜੇ ਤਾਂ ਆਪਾਂ ਸਟਾਰਟਿੰਗ ਕਰ ਹੀ ਦਿੰਦੇ ਆ। ਤੇ ਅੱਜ ਬਸ ਸਕੂਲੋਂ ਆ ਕੇ ਵੀ ਮੈਂ ਸੌਂ ਗਈ ਘੰਟਾ। ਇਹ ਤੋਂ ਬਾਅਦ ਜਦੋਂ ਮੈਨੂੰ ਜਾਗ ਆਈ ਸਾਢੇ ਤਿੰਨ ਤੋਂ ਉੱਤੇ ਹੋ ਗਿਆ ਟਾਈਮ, ਤੇ ਮੈਂ ਕਿਹਾ ਹਾਏ ਹਜੇ ਅੱਜ ਵਲੌਗ ਵੀ ਪਬਲਿਕ ਕਰਨਾ ਸੀ, ਭੁੱਲ ਗਈ। ਸੁੱਤੇ ਰਹੇ, ਭੁੱਲ ਤਾਂ ਗਈ ਕਿ ਵੀ ਜਾਗ ਹੀ ਨਹੀਂ ਆਈ ਹੈਗੀ। ਫਿਰ ਉੱਠ ਕੇ ਜਲਦੀ ਜਲਦੀ ਆਪਦਾ ਵਲੌਗ ਵਗੈਰਾ ਪਬਲਿਕ ਕੀਤਾ ਹਨਾ। ਤੇ ਇਸ ਤੋਂ ਬਾਅਦ ਫਿਰ ਸੂਟ ਸੁਬਾਹ ਜਿਹੜਾ ਸੂਟ ਆਪਣਾ ਰੈਡੀ ਹੋ ਕੇ ਆ ਗਿਆ ਸੀਗਾ ਸੰਗਰੂਰ ਵਾਲੀ ਭੈਣ ਦਾ, ਜਿਹੜਾ ਨੀਡਲ ਵਰਕ ਤੇ ਹਨਾ ਸੂਟ ਤਿਆਰ ਕਰਨਾ ਦਿੱਤਾ ਹੋਇਆ ਸੀ ਆਪਾਂ, ਕਾਫੀ ਦਿਨ ਹੋ ਗਏ ਸੀਗੇ, ਤੇ ਉਹ ਸੂਟ ਰੈਡੀ ਹੋ ਕੇ ਆ ਗਿਆ। ਹੋ ਸਕਦਾ ਤੁਸੀਂ ਸ਼ਾਰਟ ਵੀਡੀਓ ਦੇਖ ਲਈ ਹੋਵੇ ਵਲੌਗ ਆਉਣ ਤੋਂ ਪਹਿਲਾਂ, ਬਟ ਹੁਣ ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਸੂਟ ਦਿਖਾਉਣੇ ਆ ਵੀ ਕਿੱਦਾਂ ਰੈਡੀ ਹੋਇਆ। ਬਾਕੀ ਜੇਕਰ ਕਿਸੇ ਭੈਣ ਨੇ ਹਨਾ ਉੱਦਾਂ ਦਾ ਸੂਟ ਰੈਡੀ ਕਰਵਾਉਣਾ ਜਾਂ ਕਿੱਦਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਦਾ ਡਿਜ਼ਾਈਨ ਪਵਾਉਣਾ ਹਨਾ, ਤਾਂ ਤੁਸੀਂ ਆਪਦਾ ਉਸ ਸੂਟ ਨੂੰ ਦੇਖ ਦੇਖ ਸਕਦੇ ਹੋ ਵੀ ਕਿੱਦਾਂ ਤਿਆਰ ਕੀਤਾ ਗਿਆ, ਕਿੰਨੀ ਸਫਾਈ ਹੈ ਹਨਾ ਸੂਟ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਤਿਆਰ ਕੀਤਾ। ਤੇ ਤੁਸੀਂ ਸਿੰਪਲ ਕਰਵਾਉਣਾ, ਕਿੱਦਾਂ ਦਾ ਵੀ ਕਰਵਾਉਣਾ ਹਨਾ, ਤਾਂ ਤੁਸੀਂ ਕਰਵਾ ਸਕਦੇ ਹੋ ਰੈਡੀ। ਤੇ ਮੈਂ ਦਿਖਾਉਣੀ ਆ ਜਾ ਕੇ ਤੁਹਾਨੂੰ ਸੂਟ। ਹਾਂਜੀ, ਇਹ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਹੋ ਗਈ ਸੀਗੀ ਬਿਜੀ ਕੰਮ ਕਰਕੇ, ਕਿਉਂਕਿ ਚਾਰੇ ਪਾਸੇ ਹੋਣਾ ਪੈਂਦਾ, ਉੱਧਰ ਪਸ਼ੂਆਂ ਵੱਲ ਚਲੀ ਗਈ ਸੀਗੀ। ਤੇ ਮੈਂ ਹੁਣ ਆ ਗਈ ਹਾਂ ਸੂਟ ਦੇ ਕੋਲੇ, ਮੈਂ ਦਿਖਾਉਣੀ ਹੈ ਕਿ ਤੁਹਾਨੂੰ ਜਿਹੜਾ ਸੂਟ ਆਪਣਾ ਕਿੱਡਾ ਜ਼ਿਆਦਾ ਸੋਹਣਾ ਰੈਡੀ ਹੋਇਆ ਗਾ। ਸਾਰਾ ਹੈਂਡ ਵਰਕ ਹੈ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਇਹ ਕਾਟਨ ਹੈ, ਲਾਈਨਾਂ ਵਾਲੀ ਕਾਟਨ ਹੈ। ਦੇਖੋ ਇਹ ਭੈਣ ਦਾ ਕਿੱਡਾ ਜ਼ਿਆਦਾ ਸੋਹਣਾ ਜਿਹੜਾ ਸੂਟ ਰੈਡੀ ਹੋਇਆਗਾ। ਇਹ ਵਾਲਾ ਕਲਰ ਹੈ ਜਿਹੜਾ ਮਹਿਰੂਨ ਕਲਰ ਹੈਗਾ, ਤੇ ਸਾਰੇ ਫੁੱਲ ਸ਼ਰਟ ਦੇ ਉੱਪਰ ਹੈ। ਮੈਂ ਤੁਹਾਨੂੰ ਦਿਖਾਉਣੀ ਹੈ ਪ੍ਰੋਪਰ। ਦੇਖੋ ਜੀ, ਉੱਪਰ ਗਲਾ ਫੁੱਲ ਰੈਡੀ ਕੀਤਾ ਗਾ, ਜਿੱਦਾਂ ਕਿਹਾ ਗਿਆ ਸੀ ਵੀ ਇਦਾਂ ਦਾ ਡਿਜ਼ਾਈਨ ਪਾਉਣਾ ਹੈ ਨਾ। ਇਹੀ ਸੂਟ ਪਹਿਲਾਂ ਕਾਫੀ ਜ਼ਿਆਦਾ ਸੂਟ ਹੈ ਜਿਹੜੇ ਇਸ ਡਿਜ਼ਾਈਨ ਤੇ ਜਿਹੜੇ ਰੈਡੀ ਕੀਤੇ ਗਏ ਨੇ। ਦੇਖੋ ਆਹ ਫੁੱਲ ਸ਼ਰਟ ਦੇ ਉੱਪਰ ਆਹ ਸਿੰਗਲ ਸਿੰਗਲ ਫਲਾਵਰ ਆ ਗਿਆ, ਯਾਨੀ ਕਿ ਘੇਰੇ ਦੇ ਉੱਤੇ ਤਿੰਨ ਫੁੱਲ ਨੇ। ਆਹ ਚੀਜ਼ ਆ ਗਈ ਹੈਗੀ, ਆਹ ਵਾਲਾ ਜਿਹੜਾ ਵਰਕ ਹੈ ਬਾਹਾਂ ਤੇ ਆ ਗਈ, ਤੇ ਇਹੀ ਸੇਮ ਵਰਕ ਹੈ ਜਿਹੜੀ ਪੌਂਚੇ ਤੇ ਹੋਊਗੀ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹ, ਬਹੁਤ ਜ਼ਿਆਦਾ ਡਿਮਾਂਡ ਹੈ ਇਸ ਵਰਕ ਦੀ, ਯਾਨੀ ਕਿ ਇਹ ਵਾਲੇ ਡਿਜ਼ਾਈਨ ਦੀ। ਤੁਹਾਨੂੰ ਵੀ ਦੇਖ ਕੇ ਜਿਹੜਾ ਇਹ ਵਾਲਾ ਸੂਟ ਹੈ ਜ਼ਰੂਰ ਪਸੰਦ ਆਇਆ ਹੋਣਾਗਾ। ਤੇ ਤੁਸੀਂ ਬਾਕੀ ਤੁਹਾਡੀ ਇੱਛਾ ਹਨਾ, ਤੁਸੀਂ ਕਿੱਦਾਂ ਦਾ ਵੀ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋ।
ਆ ਗਿਆ ਸੂਟ?
ਹਾਂਜੀ, ਆ ਗਿਆ।
ਤਿਆਰ ਹੋ ਕੇ ਆਇਆ ਹੈ ਨਾ, ਕਿੰਨਾ ਸੋਹਣਾ ਲੱਗਦਾ।
ਹੂੰ ਹੂੰ ਬਹੁਤ ਸੋਹਣਾ ਲੱਗਦਾ। ਕੱਲ ਨੂੰ ਛੁੱਟੀ ਆ?
ਕੋਰੀਅਰ ਕਰਨਾ ਹੋਊਗਾ ਸੂਟ।
ਕੀ ਕਰਨਾ ਹੋਊਗਾ?
ਕੋਰੀਅਰ।
ਕੱਲ ਨੂੰ ਵੇਖ ਲਾਂਗੇ, ਪਰਸੋਂ
ਕੱਲ ਨੂੰ ਨਹੀਂ ਤਾਂ ਫਿਰ ਪਰਸੋਂ ਕਰ ਦਾਂਗੇ। ਕੱਲ ਨੂੰ ਇੱਕ ਤਰੀਕ ਹੈ ਕਿ ਇਕੱਤੀ?
ਕੱਲ ਨੂੰ ਇੱਕ।
ਅੱਛਾ, ਇੱਕ ਤਰੀਕ ਹੈ। ਹਾਂਜੀ, ਸੂਟ ਸੁਬਾਹ ਦਾ ਆਇਆ ਹੋਇਆ ਸੀ, ਬਸ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰੇ ਕੋਲ ਟਾਈਮ ਹੈ ਨਹੀਂ ਸੀ। ਭੈਣ ਨੂੰ ਵੀ ਪਿਕਸ ਭੇਜੇ, ਉਹਨਾਂ ਨੂੰ ਵੀ ਪਸੰਦ ਆਪਦਾ ਸੂਟ ਹੈ, ਕਿਉਂਕਿ ਉਹਨਾਂ ਦੀ ਪਸੰਦ ਤੇ ਹੀ ਜਿਹੜਾ ਸੂਟ ਹੈ ਰੈਡੀ ਕੀਤਾ ਗਿਆ ਸੀਗਾ। ਬਹੁਤ ਜ਼ਿਆਦਾ ਸਫਾਈ ਲਿਆਂਦੀ ਹੈਗੀ ਭੈਣਾਂ ਨੇ ਇਸ ਸੂਟ ਦੇ ਉੱਤੇ, ਜਿਵੇਂ ਸੂਟ ਹੈ ਜਿਹੜਾ ਤਿਆਰ ਕੀਤਾ ਹੈਗਾ। ਬਹੁਤ ਹੀ ਜ਼ਿਆਦਾ ਜਿਹੜਾ ਇਹ ਮਿਹਨਤ ਦਾ ਕੰਮ ਹੈ, ਕਿਉਂਕਿ ਹੱਥੀਂ ਸਾਰਾ ਹੈ ਨਾ ਇਹ ਸੂਟ ਹੈ ਜਿਹੜਾ ਰੈਡੀ ਕੀਤਾ ਗਿਆ। ਤੇ ਸਾਰੀ ਆਹ ਚੀਜ਼ ਦੇਖੋ, ਬਹੁਤ ਹੀ ਬਰੀਕੀ ਦਾ ਕੰਮ ਹੈ। ਐਂ ਤਾਂ ਹੈ ਨਹੀਂ ਵੀ ਇੱਕ ਦਿਨ ਦੀ ਇੱਕ ਦਿਨ ਦਾ ਕੰਮ ਤਾਂ ਹੈ ਨਹੀਂ ਹੈ ਨਾ ਵੀ ਇੱਕ ਦਿਨ ਦੇ ਵਿੱਚ ਸੂਟ ਰੈਡੀ ਹੋ ਜਾਊਗਾ। ਬਹੁਤ ਟਾਈਮ ਲੱਗਦਾ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਤੇ ਫਿਰ ਮਿਹਨਤ ਦੇ ਨਾਲ ਹੀ ਇਹ ਜਿਹੜੇ ਸਾਰੇ ਕੰਮਕਾਰ ਹੁੰਦੇ ਆ। ਤੇ ਦੇਖੋ, ਮੈਨੂੰ ਤਾਂ ਮੈਂ ਜਦੋਂ ਦੀ ਆਈ ਹਾਂ ਨਾ ਸਕੂਲੋਂ, ਮੈਂ ਇਹੀ ਦੇਖੀ ਜਾਂਦੀ ਹਾਂ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਬਾਕੀ ਜੇਕਰ ਕਿਸੇ ਭੈਣ ਨੇ ਹਨਾ ਸੂਟ ਇਹ ਰੈਡੀ ਬੇਸ਼ੱਕ ਸੇਮ ਇੱਦਾਂ ਦਾ ਕਰਾਉਣਾ ਜਾਂ ਕਿੱਦਾਂ ਦਾ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਤੁਹਾਡੇ ਸਾਹਮਣੇ ਹਨਾ ਸਭ ਤੋਂ ਪਹਿਲਾਂ ਜਿਹੜਾ ਤੁਹਾਡੇ ਸਾਹਮਣੇ ਆਪਾਂ ਸੂਟ ਦਿਖਾਇਆ ਗਿਆ ਹੈਗਾ। ਤੇ ਬਾਕੀ ਤੁਸੀਂ ਸਿੰਪਲ ਓਨਲੀ ਥਰੈਡ ਦਾ ਹਨਾ ਜਿਵੇਂ ਵਰਕ ਕਰਾਉਣਾ, ਮੋਤੀ ਵਗੈਰਾ ਨਹੀਂ ਪਵਾਉਣੇ, ਤਾਂ ਕਿਸੇ ਵੀ ਤਰ੍ਹਾਂ ਦਾ ਜਿਵੇਂ ਤੁਸੀਂ ਰੈ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਸਟੱਫ ਵੀ ਆਪਣਾ ਸੀ ਤੇ ਯਾਨੀ ਕਿ ਸਟੱਫ ਭੈਣ ਨੇ ਭੇਜਣੀ ਸੀ, ਆਪਣੇ ਆਪ ਦਾ ਹੀ ਹੈ ਜਿਹੜਾ ਸਟੱਫ ਹੈ, ਲੈ ਕੇ ਸਾਰਾ ਟੋਟਲੀ ਸੂਟ ਹੈ ਜਿਹੜਾ ਆਪਾਂ ਰੈਡੀ ਕਰਵਾ ਕੇ ਕੱਲ੍ਹ ਨੂੰ ਭੇਜ ਦੇਣਾ ਭੈਣ ਦੇ ਕੋਲੇ। ਹੋਰ ਵੀ ਬਹੁਤ ਸਾਰੇ ਸੂਟ ਹੈ ਜਿਹੜੇ ਭੈਣ ਨੇ ਹਨਾ ਇੰਨਾ ਜ਼ਿਆਦਾ ਵਿਸ਼ਵਾਸ ਬਣਿਆ ਹੋਇਆ ਉਹਨਾਂ ਦਾ ਆਪਣੇ ਤੇ, ਤੇ ਬਹੁਤ ਜ਼ਿਆਦਾ ਸੂਟ ਹੈ ਜਿਹੜੇ ਭੈਣ ਨੇ ਆਪਣੇ ਤੋਂ ਲਏ ਨੇ, ਤੇ ਹੁਣ ਇਹ ਵਾਲੇ ਸੂਟ ਵੀ ਜਿਹੜੇ ਭੈਣ ਦੇ ਕੋਲੇ ਚਲੇ ਜਾਣਗੇ। ਹਾਂਜੀ, ਟਾਈਮ ਹੋ ਗਿਆ ਪੌਣੇ ਛੇ ਦਾ, ਤੇ ਉੱਧਰੋਂ ਆਪਾਂ ਹਰੀ ਵੀਡੀਓ ਵਗੈਰਾ ਬਣਾਉਣ ਤੋਂ ਬਾਅਦ ਹਨਾ ਆਪਾਂ ਸ਼ਾਰਟ ਵਗੈਰਾ ਵੀ ਬਣਾਇਆ। ਉਸ ਤੋਂ ਬਾਅਦ ਕੱਪੜੇ ਵਗੈਰਾ ਧੋਣ ਲੱਗੀ ਸੀ, ਤੇ ਹੁਣ ਆਇਆ ਆਪਾਂ ਰਸੋਈ ਦੇ ਵਿੱਚ ਦੁੱਧ ਵਾਲਾ ਸਾਬਣ, ਤੇ ਮੇਰੇ ਇੱਕਦਮ ਨਿਗਾਹ ਪਈ ਕਬੂਤਰ ਤੇ। ਦੇਖੋ, ਅੱਜ ਫਿਰ ਤਿੰਨ ਦਿਨ ਹੋ ਗਏ ਇਹਨੂੰ ਆਉਂਦੇ ਨੂੰ। ਚੱਲ ਜਿੰਨੇ ਦਿਨ ਵਿਹੜੇ 'ਚ ਕਣਕ ਪਈ ਹੈ ਹਨਾ, ਇਹਦਾ ਖਾਣਾ ਦਾਣਾ ਬਣਿਆ ਹੋਇਆ, ਯਾਨੀ ਕਿ ਜਿੰਨਾ ਇਹਦੀ ਕਿਸਮਤ 'ਚ ਲਿਖਿਆ ਉਨਾ ਚੁੱਕ ਕੇ ਲੈ ਜਾਂਦਾ ਇਹ। ਲੈ ਨਜ਼ਰ ਲੱਗ ਗਈ, ਆ ਜਾ। ਚਲੋ ਜੀ ਭਾਈ, ਕਰੀਏ ਕੰਮਕਾਰ। ਅੱਜ ਤਾਂ ਸਿਰ ਵਗੈਰਾ ਦੁਖੀ ਜਾਂਦਾ, ਪਤਾ ਨਹੀਂ ਕਿਉਂ ਅੱਜ ਬੋਲਿਆ ਜਿਹਾ ਨਹੀਂ ਜਾਂਦਾ, ਜ਼ਿਆਦਾ ਨਹੀਂ ਬੋਲਿਆ ਜਾਂਦਾ। ਵੈਸੇ ਬੋਲੇ ਤਾਂ ਹੈਗੇ ਆ, ਬਲੌਗ ਵਗੈਰਾ ਬਣਾ ਰਹੇ ਆ, ਪਰ ਜਿਵੇਂ ਸਰੀਰ ਨੂੰ ਹੀ ਡਾਵਾਂ ਡੋਲ ਜਿਹੀ ਨਹੀਂ ਹੋ ਜਾਂਦਾ, ਉਵੇਂ ਜਿਹੇ ਹੋਇਆ ਪਿਆ, ਪਤਾ ਨਹੀਂ ਕਾਹਤੋਂ। ਮੈਨੂੰ ਦੋ ਤਿੰਨ ਦਿਨ ਹੋ ਗਏ, ਮੈਨੂੰ ਐਂ ਲੱਗੀ ਜਾਂਦਾ ਰਹਿੰਦਾ ਮੇਰਾ ਬੀ ਪੀ ਘਟੂਗਾ। ਗਰਮੀਆਂ ਸਟਾਰਟ ਹੋ ਗਈਆਂ ਤੇ ਬੀ ਪੀ ਘਟਣਾ ਸਟਾਰਟ ਹੋ ਗਿਆ ਮੇਰਾ। ਬਸ ਗਰਮੀਆਂ ਦੇ ਵਿੱਚ ਰੋਜ਼ ਜਾਂ ਇੱਕ ਦਿਨ ਛੱਡ ਕੇ, ਪਤਾ ਨਹੀਂ ਕਿਉਂ ਇਹ ਪ੍ਰੋਬਲਮ ਹੁੰਦੀ ਹੈ ਮੈਨੂੰ ਗਰਮੀਆਂ ਦੇ ਵਿੱਚ ਆ ਕੇ। ਥਕਾਵਟ ਹੋ ਜਾਂਦੀ ਕੰਮਾਂ ਕਾਰਾਂ ਦੀ ਜ਼ਿਆਦਾ।
ਖੰਘ ਸ਼ੁਰੂ ਕਰੋ ਨਾ, ਬਸ ਚੁੱਪ ਕਰ। ਜਦੋਂ ਆਪਾਂ ਖਾਂਦੇ ਆ, ਵਾਹ ਖੰਘ, ਜੇ ਆਪਾਂ ਖਾਂਦੇ ਆ ਫਿਰ ਭਾਂਡੇ ਮਾਂਜਣੇ ਹੁੰਦੇ ਆ ਨਾ। ਬਸ ਚੁੱਪ ਕਰ ਜਾ, ਚੁੱਪ ਕਰ।
ਪਾਪਾ ਨੇ ਕਹਿੰਦਾ ਭਾਂਡੇ ਮਾਂਜੇ, ਰੋਣ ਲੱਗ ਗਈ।
ਕੀ ਹੋ ਗਿਆ ਉਹਨੂੰ?
ਉਹ ਪਾਪੇ ਨੇ ਕਿਹਾ ਵੀ ਭਾਂਡੇ ਮਾਂਜੇ ਚਲੋ ਦੋਨੇ ਜਾਣੀਆਂ, ਉਹ ਰੋਣ ਲੱਗ ਗਈ।
ਪਿੱਛੇ ਹੋ ਮਾੜਾ ਜਿਹਾ, ਹਾਂ।
ਉਹ ਰੋਣ ਲੱਗ ਗਈ, ਉਹ ਰੋਣ ਲੱਗ ਗਈ ਤੇ ਉਹ ਕਹਿੰਦੀ ਨਾ ਪਾਪੇ ਨੂੰ ਵੀ ਪਾਪਾ ਆਪ ਤਾਂ ਕੋਈ ਕੰਮ ਨਹੀਂ ਕਰਦਾ ਗਾ, ਮੈਨੂੰ ਆਖਦਾ।
ਕੰਮ ਦੇ ਨਾਂ ਤੇ ਤਾਂ ਮਰ ਜਾਂਦੀ ਆ ਉਹ।
ਹੂੰ ਹੁਣ ਤੁਸੀਂ ਧਾਰ ਕੱਢ ਕੇ ਕੀ ਕਰੋਗੇ?
ਦੂਜੀ ਗਾਂ ਦੀ ਧਾਰ ਕੱਢੂੰਗੀ, ਫੇਰ ਭਾਂਡੇ ਮਾਂਜੂ, ਕੱਪੜੇ ਧੋਊਂ। ਉਹਦਾ ਉਹਦਾ ਮੂੰਹ ਟੱਟਦੀ ਤੇ ਬਲੌਗ ਬਣਾ, ਫਿਰ ਆਪੇ ਹਟ ਜੂਗੀ।
ਉਹਦੇ ਨੂੰ। ਓਕੇ ਮੰਮਾ ਜੀ।
ਹੂੰ, ਕਿਹੜੇ ਆ? ਅੰਦਰ ਬੈਠੇ ਸੀ।
ਹਾਂ, ਸ਼ੰਮੂ ਗਈ ਆ ਹੁਣ ਤਾਂ।
ਦਾਦੀ ਦਾਦੇ ਪੋਤੇ ਦੀ ਪੋਤੀ ਦੀ ਲੜਾਈ ਹੋ ਗਈ ਆ ਉਹਦੇ ਵਾਲੀ ਸ਼ਰਟ ਹੈ।
ਪਹਿਲਾਂ ਵਲੌਗ ਬਣਾਇਆ ਸੀ, ਉਹਦੇ ਵਿੱਚ ਵੀ ਦੱਸਿਆ ਸੀ ਨਾ।
ਹੂੰ,
ਪਹਿਲਾਂ ਵਲੌਗ ਬਣਾਇਆ ਸੀ ਤੇ ਤੁਸੀਂ ਤਾਂ ਚੁੰਦੇ ਸੀ, ਉਦੋਂ ਵੀ ਦੱਸਿਆ ਸੀ।
ਉਹ ਦੱਸਿਆ ਸੀ ਮੈਨੂੰ ਗਲਤੀ ਹੋ ਗਈ।
ਹੂੰ ਫੇਰ ਕੀ ਹੈ, ਚਲ।
ਫੇਰ ਕਿੱਡੀ ਕੁ ਗੱਲ ਆ ਬਈ, ਇੱਕ ਵਾਰੀ ਫੇਰ ਸੁਣ ਲਿਓ ਹਨਾ ਵੀ। ਉਹ ਦੇਖ ਲੈ ਗਾਣਾ ਧੂੜਾਂ ਪੱਟੀ ਜਾਂਦੀ ਹੈਗੀ। ਭੁੱਖ ਲੱਗੀ ਪਈ ਤੈਨੂੰ ਵੀ? ਮੈਨੂੰ ਬਾਹਲੀ ਲੱਗੀ ਪਈ ਅੱਜ, ਚਾਹ ਨਾ ਕੁਛ ਨਹੀਂ ਸੀ ਖਾਣ ਨੂੰ।
ਹੂੰ
ਮੈਨੂੰ ਬਹੁਤ ਭੁੱਖ ਲੱਗੀ ਪਈ ਆ।
ਕੀ ਕਰਾਂ ਮੰਮਾ, ਕੁਛ ਬਣਾ ਦੇ।
ਕੀ ਬਣਾਵਾਂ? ਹੂੰ, ਦਿਨ ਵੱਡੇ ਹੋ ਗਏ ਹੁਣ।
ਪੌਪ
ਹਾਂ,
ਪੌਪਕੌਰਨ ਜਾਂ ਫਿਰ ਤੇ ਆਪਣੇ ਕੀ ਕਹਿੰਦੇ ਹੁੰਦੇ ਹੈਗੇ ਫ- ਫਰੈਂਚ ਫਰਾਈਜ਼।
ਫਰੈਂਚ ਫਰਾਈ ਦਾ ਤਾਂ ਹੁਣ ਕਿਹੜਾ ਟਾਈਮ ਆ ਪੁੱਤ, ਉਹ ਤਾਂ ਆਲੂ ਕੱਟ ਕੇ ਸੁਕਾਉਣੇ ਪੈਂਦੇ ਆ, ਉਹ ਕਿਹੜਾ ਫਰਾਈ ਬਣ ਜਾਣਗੇ, ਸੁਕਾਉਣੇ ਪੈਣਗੇ ਫੇਰ ਬਣ।
ਬਣਾ ਦੋ ਨਾ, ਕੋਈ ਨਾ।
ਹੈਂ,
ਕੋਈ ਨਾ, ਬਣਾ ਦੋ ਨਾ ਯਾਰ।
ਕੋਈ ਨਾ ਬਣਾ ਦਾਂ। ਕੱਪੜੇ ਲੱਗੇ ਪਏ, ਕੱਪੜੇ ਪਏ ਹੈਗੇ। ਮੈਨੂੰ ਖੁਦ ਨੂੰ ਇੰਨੀ ਭੁੱਖ ਲੱਗੀ ਪਈ, ਉਵੇਂ ਤੁਰੀ ਫਿਰਦੀ ਆਂ ਕੰਮ ਕਰਦੀ।
ਪੌਪਕੌਰਨ।
ਪੌਪਕੌਰਨ ਬਣਾ ਦਿੰਦੀ, ਖੜ ਜਾ।
ਕੀ ਬਣਾ ਲਿਆ ਹੈ? ਕੀ ਬਣਾ ਲੂ?
ਆਲੂਆਂ ਵਾਲੇ ਫਰੈਂਚ ਫਰਾਈ।
ਹੁਣ ਤਾਂ ਮੈਂ ਜਿੰਦਰ ਕਦੋਂ ਬਣੇ
ਹੁਣ ਤਾਂ ਨਹੀਂ ਬਣਦੇ, ਹੁਣ ਨਹੀਂ ਬਣਦੇ।
ਹੈ?
ਦਾਦੀ ਨੂੰ ਕਹਿੰਦੇ ਰੋਟੀ ਜਲਦੀ ਬਣਾ ਲਈ।
ਠੀਕ ਹੈ।
ਹੂੰ, ਚੱਕ ਲੈ।
ਲਓ ਜੀ, ਅੱਜ ਸਾਡੇ ਬਣੀਆਂ ਹੈਗੀਆਂ ਅੰਮ੍ਰਿਤਸਰ ਦੀਆਂ ਬੜੀਆਂ, ਪਰ ਗੋਨਿਆਂ ਨੇ ਮੰਡੀ ਦੀਆਂ ਬੜੀਆਂ ਇਹ ਅੰਮ੍ਰਿਤਸਰੋਂ ਤੋਂ ਲਿਆਂਦੀਆਂ ਨਹੀਂ ਗਈਆਂ, ਇਹ ਹੈਗੀਆਂ ਗੋਨਿਆਂ ਨੇ ਮੰਡੀ ਦੀਆਂ ਬੜੀਆਂ। ਲਿਓ ਜੀ, ਮੈਂ ਰੋਟੀ ਖਾਣੀ ਹੈ ਇੱਕ ਚਟਣੀ ਦੇ ਨਾਲ। ਇਹੋ ਜਿਹੀ ਰੋਟੀ ਟੇਸਟੀ ਲੱਗਦੀ ਹੈ ਚੋਪੜੀ ਹੋਈ ਤਵੇ ਤੇ। ਪਰ ਕਈ ਕਹਿ ਦਿੰਦੇ ਆ ਕਿ ਤਵੇ ਦੀ ਚੋਪੜੀ ਰੋਟੀ ਨਹੀਂ ਖਾਣੀ ਚਾਹੀਦੀ, ਜਾਣੀ ਕਿ ਉੱਪਰ ਕੌਲੀ ਤੇ ਰੋਟੀ ਰੱਖੀ ਐਂ ਲੱਗਦਾ ਜਿਵੇਂ ਨੀਚੇ ਰੱਖੀ ਹੁੰਦੀ ਆ। ਮੰਮੀ ਚਟਨੀ ਸ਼ੁਕਰ ਸ਼ੁਕਰ ਹੈਗੀ ਆ, ਮੈਂ ਆਖਿਆ ਕਿਤੇ ਨਹੀਂ। ਪਿਆਜ਼ ਵਾਲੀ ਚਟਨੀ ਬਹੁਤ ਟੇਸਟੀ ਲੱਗਦੀ ਹੈ, ਰਾਤ ਨੂੰ ਖਾਊਂਗੀ ਤੇ ਤੇਜ਼ਾਬ ਵੀ ਬਣੂਗਾ, ਬਟ ਮੈਨੂੰ ਸਬਜ਼ੀ ਥੋੜੀ ਜਿਹੀ ਘੱਟ ਸਵਾਦ ਲੱਗੀ। ਅੱਜ ਤਾਂ ਇੰਨੀ ਕੁ ਭੁੱਖ, ਜਿਵੇਂ ਕਹਿੰਦੇ ਨੇ ਅੰਤਾਂ ਦੀ ਭੁੱਖ ਲੱਗੀ ਹੋਈ ਸੀ, ਪਰ ਮਰ ਗਈ ਮੈਂ, ਖਿੱਲਾਂ ਖਾ ਲਾਂ, ਭੁੱਖ ਮਰ ਗਈ। ਸਾਈਡ ਦੇ ਸਾਈਡ, ਰੋਟੀ ਗਰਮ ਬਹੁਤ ਆ। ਲੱਸੀ ਦੇ ਦਿਓ ਮੈਨੂੰ ਲੱਸੀ।
ਲੱਸੀ ਮੈਂ ਦੂੰ।
ਰੋਟੀ ਖਾ ਲਈ ਬਸ?
ਖਤਮ ਵੀ ਹੋ ਗਈ।
ਖਾ ਲਈ ਰੋਟੀ ਬਸ। ਹਮ
ਇਹਨਾਂ ਨੇ ਕਿਹੜੀ ਰੋਟੀ ਖਾਣੀ ਹੋਣੀ ਆ?
ਸਰੇ ਦੀਆਂ ਬੜੀਆਂ ਵੇ ਮੈਂ ਖਾਂਦੀ ਨਾ।
ਕਾਲੀਆਂ ਮਿਰਚਾਂ ਹੀ ਬਾਹਲੀਆਂ ਪਾਈਆਂ ਪਈਆਂ ਬੜੀਆਂ ਚ।
ਆ ਇਹਦੇ ਚ ਹਾਂ ਇਹ ਹੋਰ ਹੀ ਹੁੰਦੀਆਂ, ਉਹ ਦੂਜੀਆਂ ਬੜੀਆਂ ਵਧੀਆ ਹੁੰਦੀਆਂ ਮੰਮੀ। ਉਹੀ ਹੁੰਦੀਆਂ ਤਾਂ ਮੈਂ ਤਾਂ ਬੋਲੀ ਨਹੀਂ ਡਰਦੀ, ਮੈਂ ਆਖਣਗੇ ਤੇਰੇ ਨਹੀਂ ਕੋਈ ਨੱਕ ਥੱਲੇ ਆਉਂਦਾ ਕੁਛ।
ਹੋਰ ਮੇਰਾ ਤਾਂ ਆਪ,
ਹੋਰ ਕੀ, ਮੈਂ ਡਰਦੀ ਜੀ ਖਾਣ ਲੱਗ ਗਈ। ਮੇਰੀ ਗੱਲ ਸੁਣਿਆ, ਉਹ ਪੋਲੀਆਂ ਜਿਹੀਆਂ ਬੜੀਆਂ ਫੁੱਲ ਬੜੀਆਂ ਹੁੰਦੀਆਂ, ਉਹ ਘੈਂਟ ਹੁੰਦੀਆਂ।
ਮੈਂ ਤਾਂ ਆਪ ਗੰਢੇ ਇਹਦੇ ਵਿੱਚ ਤਰੀ ਲਾ ਕੇ ਖਾਈ ਜਾਂਦਾ।
ਹਾਂ, ਮੈਨੂੰ ਨਹੀਂ ਪਤਾ ਲੱਗਦਾ ਕੀ ਉਹ ਹੱਡ ਜੀ।
ਉਹਦਾ ਕੌੜੀਆਂ ਲੱਗੀ ਜਾਂਦੀਆਂ, ਮਿਰਚਾਂ ਲੱਗਦੀਆਂ ਉਹਨਾਂ 'ਚ।
ਹਾਂ, ਮੈਂ ਤਾਂ ਆਪ ਤਰੀ ਲਾ ਕੇ ਖਾਂਦੀ ਆ।
ਇਹ
ਡੈਡੀ ਆਖਿਆ ਕਿ ਆਪ
ਬਦਲ ਗਈ ਨਾ, ਬਦਲ ਗਈ ਨਾ। ਹੁਣ ਤਾਂ ਕਹਿੰਦੀ ਸੀ ਕਿ ਸਾਨੂੰ ਸਵਾਦ ਲੱਗੀ ਦੋਨਾਂ ਜਣਿਆਂ ਨੂੰ, ਪਿਓ ਧੀ ਨੂੰ।
ਸਬਜ਼ੀ ਉਹ ਤਾਂ ਸਵਾਦ ਆ, ਤਰੀ ਤੇ ਸਵਾਦ ਆ।
ਚਲ ਮੈਂ ਤਾਂ ਰੋਟੀ ਖਾਣੀ। ਹਾਂ, ਤਰੀ ਤਾਂ ਸਵਾਦ ਆ, ਪਰ ਬੜੀਆਂ ਨੀ ਸਵਾਦ।
ਹੂੰ।
ਬੀ- ਬੀਬੀ ਆਪ ਨੂੰ ਕਿਵੇਂ ਲੱਗੀ?
ਆਪਾਂ ਨੂੰ ਤਾਂ ਵਧੀਆ ਲੱਗੀ।
ਪੂਰੀ ਵਧੀਆ ਲੱਗੀ।
ਫਿਰ ਅਗਲਾ ਤੁਸੀਂ ਆਖਣਾ
ਅਗਲਾ ਕੌਣ ਆਖ ਦਿੰਦਾ ਬੀਬੀ, ਆਪਾਂ ਕਹਿ- ਆਪਦੀ ਦਿਲ ਦੀ ਭੜਾਸ ਕੱਢ ਦੇਣੀ ਚਾਹੀਦੀ ਆ।
ਨਹੀਂ ਵੀ ਆਏ ਆਖ ਦੇਣਗੇ ਧਰਨੀ ਧਰਾਣੀ ਨਹੀਂ ਬੈਠੀ ਗੋਚਾ ਕੱਢੀ ਜਾਂਦੀ।
ਅੱਛਾ, ਨਹੀਂ ਤੈਨੂੰ ਤਾਂ ਬਹੁਤ ਸਵਾਦ ਲੱਗੀ ਆ ਸਬਜ਼ੀ।
ਆਪਾਂ ਨੂੰ ਤਾਂ ਵਧੀਆ ਹੈਗੀ ਹੁੰਦੀ, ਆਪਾਂ ਬੈਂਗਣਾਂ ਦੀ ਰਾਤ ਮੱਕਾ ਖਾਧੀ।
ਚੱਲ ਠੀਕ।
ਮੈਨੂੰ ਤਾਂ ਬੈਂਗਣਾਂ ਦੀ ਨੀ ਚੰਗੀ ਲੱਗਦੀ ਸੀ।
ਹਾਂ, ਬੈਂਗਣੀ ਨਹੀਂ ਚੰਗੀ ਲੱਗਦੀ?
ਨਾ ਨਾ।
ਚੱਲ ਕੋਈ ਨਾ ਖਾਇਆ ਕਰ, ਮੈਨੂੰ ਵੀ ਨੀ ਚੰਗੀ ਲੱਗਦੀ। ਹਾਂਜੀ, ਟਾਈਮ ਹੋ ਗਿਆ ਨੌ ਦਾ ਤੇ ਆਪਾਂ ਆਪਣੇ ਕੰਮ ਕਾਰ ਨਿਬੇੜ ਲਏ। ਭਾਂਡੇ ਵਗੈਰਾ ਮੇਰੇ ਮਾਂਜੇ ਹੋਏ ਹਜੇ ਇੱਥੇ ਪਏ, ਕਿਉਂਕਿ ਦੁੱਧ ਨੂੰ ਉਬਾਲਾ ਆਈ ਜਾਂਦਾ ਸੀਗਾ, ਫਿਰ ਐਵੇਂ ਹੁੰਦਾ ਵੀ ਉਹ ਵਾਲਾ ਪੈਣ ਵੀ ਮਾਂਜ ਕੇ ਇਕੱਠੇ ਲੈ ਜਾਊਂਗੀ ਚੱਕ ਕੇ। ਤੇ ਚੱਕ ਧਰ ਹਨਾ, ਜਿਹੜਾ ਆਪਣਾ ਲਾਸਟ ਕੰਮ ਹੁੰਦਾ ਵਿਹੜੇ ਦੇ ਵਿੱਚ ਜਿਹੜਾ ਸਮਾਨ ਪਿਆ ਹੁੰਦਾ ਉਹਦੀ ਚੱਕ ਧਰ ਕਰਨੀ। ਓਏ ਹੋਏ, ਮੈਂ ਕਿਹਾ ਚੱਲ ਮੈਂ ਨਾਲ ਨਾਲ ਬਲੌਗ ਵੀ ਬਣਾ ਲਈਏ, ਪਰ ਮੈਨੂੰ ਐਵੇਂ ਜਿਹੇ ਲੱਗੀ ਜਾਂਦਾ ਕਿ ਅੱਜ ਜਿਹੜਾ ਬਲੌਗ ਆਪਣਾ ਜ਼ਿਆਦਾ ਨਹੀਂ ਬਣ ਪਾਇਆ। ਤੇ ਚਲੋ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਬਣਦਾ। ਤੇ ਕੱਪੜੇ ਵਗੈਰਾ ਧੋ ਕੇ ਵੀ ਨਾ ਅੱਜ ਮੈਂ ਕੁਛ ਕੁ ਮੈਂ ਬਾਹਰ ਪਾਤੇ, ਤੇ ਉੱਧਰੋਂ ਹਵਾ ਦੇਖੋ, ਪਤਾ ਨਹੀਂ ਫੋਨ 'ਚ ਦਿਖਾਈ ਦਿੰਦੀ ਹੈ ਕਿ ਨਹੀਂ ਦਿੰਦੀ, ਹਵਾ ਵੀ ਤੇਜ਼ ਚੱਲ ਪਈ। ਐਵੇਂ ਜਿਹਾ ਲੱਗਦਾ ਹੁੰਦਾ ਕਿ ਰਾਤ ਨੂੰ ਮੌਸਮ ਨਾ ਖਰਾਬ ਹੋ ਜੇ। ਆਹ ਦੇਖੋ ਕਿੱਡੀ ਵੱਡੀ ਸ਼ੀਸ਼ੀ। ਵੈਸੇ ਜੇ ਕਿਤੇ ਇੱਕ ਅੱਧਾ ਦਿਨ ਜਾਣਾ ਹੋਵੇ ਤੇਲ ਪਾਉਣ ਨੂੰ ਵਧੀਆ।
ਲੋ ਜੀ, ਆਪਣਾ ਸਾਰਿਆਂ ਦੇ ਜਿਹੜੇ ਘਰ ਸਾਰੇ ਹੀ ਪੀਂਦੇ ਹੁੰਦੇ, ਮੈਨੂੰ ਲੱਗਦਾ ਪਿੰਡਾਂ ਵਾਲੇ ਦਾ ਵੀ ਪੀਂਦੇ ਪੀਂਦੇ ਹੁੰਦੇ ਰੋਟੀ ਤੋਂ ਬਾਅਦ ਦੁੱਧ ਵਗੈਰਾ ਹਨਾ। ਤੇ ਇੱਕ ਸਿੰਮੂ ਵਰਗੀਆਂ ਵਰਗੀਆਂ ਨੂੰ ਆਦਤ ਆ ਵੀ ਸਿੰਪਲ ਦੁੱਧ ਪੀਂਦੀਆਂ ਨਹੀਂ ਹੈਗੀਆਂ, ਤਾਂ ਕਰਕੇ ਨਾ ਸਾਰਾ ਕੌਫੀ ਦਾ ਦੇਖ ਲਓ ਐਡਾ ਵੱਡਾ ਡੱਬਾ ਲਿਆਂਦਾ ਹੋਇਆ ਸੀਗਾ। ਫਿਰ ਮੈਂ ਜ਼ਿਆਦਾ ਤਾਂ ਨਹੀਂ ਪਾਉਂਦੀ ਹੈਗੀ ਕਿ ਵੀ ਰਾਤ ਨੂੰ ਕੌਫੀ ਪੀਂਦੇ ਫਿਰ ਇੰਨੀ ਕੁ ਚੁਟਕੀ ਕੁ ਪਾ ਦਈਦੀ ਆ। ਪਹਿਲਾਂ ਸਰਦੀਆਂ 'ਚ ਤਾਂ ਹਜੇ ਥੋੜ੍ਹੀ ਜਿਹੀ ਵੱਧ ਪਾ ਕੇ ਬਣਾ ਕੇ ਪੀ ਲੈਂਦੇ ਹੁੰਦੇ ਸੀਗੇ, ਤੇ ਹੁਣ ਮੈਂ ਥੋੜ੍ਹੀ ਜਿਹੀ ਪਾਉਣੀ ਹੁੰਦੀ ਹੈਗੀ ਵੀ ਚੱਲ ਇੰਨੇ ਨਾਲ ਦੁੱਧ ਦਾ ਜਿਹੜਾ ਟੇਸਟ ਆ ਉਹ ਚੇਂਜ ਹੋ ਜਾਂਦਾ, ਫਿਰ ਇੰਨੇ ਬਹਾਨੇ ਦੇ ਨਾਲ ਦੁੱਧ ਪੀ ਲੈਂਦੀਆਂ, ਤੇ ਨਹੀਂ ਦੁੱਧ ਨਹੀਂ ਪੀਂਦੀਆਂ। ਮੁੜ ਕੇ ਐਂ ਹੁੰਦਾ ਚੱਲ ਇੱਕ ਟਾਈਮ ਤਾਂ ਬੱਚਾ ਦੁੱਧ ਪੀ ਲੇ ਹਨਾ, ਸਾਰਾ ਦਿਨ ਤਾਂ ਕਿੱਥੇ। ਕਈ ਕਈ ਵੈਸੇ ਬੱਚਿਆਂ ਨੂੰ ਆਦਤ ਹੁੰਦੀ ਉਹ ਚਾਹ ਨਹੀਂ ਪੀਂਦੇ, ਦੁੱਧ ਹੀ ਪੀਂਦੇ ਆ, ਪਰ ਇਹਨਾਂ ਦਾ ਐਂ ਆਦਤ ਜੀ ਹੈ ਨੀ ਗੀ। ਆਪਣਾ ਸੁਖਜਿੰਦਰ ਉਹ ਚਾਹ ਨਹੀਂ ਪੀਂਦਾ, ਬਿਲਕੁਲ ਵੀ ਨਹੀਂ ਪੀਂਦਾ ਹੈਗਾ, ਉਹ ਦੁੱਧ ਹੀ ਪੀਂਦਾ। ਲਓ ਜੀ, ਪੈਨ ਨੂੰ ਮੈਂ ਮਾਂਜ ਕੇ ਲੈ ਆਵਾਂ, ਰਸੋਈ ਬੰਦ ਕਰਨੀ ਪੈਣੀ ਹੈ ਕਿਉਂਕਿ ਬਲੂੰਗੜਾ ਵਗੈਰਾ ਆਪਣੇ ਇੱਥੇ ਰਹਿੰਦੀ ਹੈ ਇੱਕ ਬਿੱਲੀ ਜੀ, ਸਾਰਿਆਂ ਦਾ ਦੁੱਧ ਪਾਇਆ ਪਿਆ ਕਿਤੇ ਡੋਲ ਦੇ, ਮੇਰਾ ਹੋਰ ਕੰਮ ਵੱਧ ਜੇ। ਸਾਰੇ ਅੰਦਰ ਗਏ, ਵੈਸੇ ਮੰਮੀ ਵੀ ਕੋਈ ਸਮਾਨ ਚੱਕਣ ਹੀ ਗਈ ਹੋਣੀ ਆ, ਨਹੀਂ ਮੈਂ ਵੀ ਚਲੀ ਜਾਣੀ ਹੁੰਦੀ ਆ, ਮੰਮੀ ਸਾਰਿਆਂ ਤੋਂ ਲਾਸਟ ਤੇ ਜਾਂਦੇ ਹੁੰਦੇ ਆ। ਦੇਖੋ ਮੇਰੀ ਸ਼ਰਟ ਤੇ ਪਤਾ ਨਹੀਂ ਕਿਵੇਂ ਸਾਰੀ ਤਰਪਾਈ ਉੱਧੜ ਗਈ। ਲਓ ਜੀ, ਭਾਂਡੇ ਵਗੈਰਾ ਮਾਂਜੀਏ। ਤੇ ਇੱਕ ਮੈਂ ਗੱਲ ਕਰਨਾ ਚਾਹੁੰਦੀ ਸੀਗੀ, ਇੱਕ ਭੈਣ ਨੇ ਨਾ WhatsApp ਤੇ ਨੰਬਰ ਮੇਰਾ ਲੈ ਲਿਆ ਹੋਣਾ, ਚੱਕ ਲਿਆ ਹੋਣਾ ਦੂਜੇ ਬਲੌਗ ਤੋਂ, ਤੇ WhatsApp ਤੇ ਮੈਸੇਜ ਕੀਤੇ, ਇੰਨਾ ਕੁ ਵਧੀਆ ਲੱਗਿਆ ਹਨਾ, ਭੈਣ ਨੇ ਬਹੁਤ ਸੋਹਣੇ ਕਮੈਂਟ ਕੀਤੇ ਜਾਂ ਮੈਸੇਜ ਕੀਤੇ ਹਨਾ। ਕਹਿੰਦੀ ਕਿ ਮੈਨੂੰ ਮਸਾਂ ਤੁਹਾਡਾ ਨੰਬਰ ਲੱਗ ਲੱਭਿਆ ਵੀ ਤੁਹਾਡੇ ਬਲੌਗ ਆ ਜਿਹੜੇ ਬਹੁਤ ਵਧੀਆ ਹੁੰਦੇ ਆ, ਤੇ ਹੋ ਸਕਿਆ ਤਾਂ ਕਹਿੰਦੀ ਮੈਂ ਜ਼ਰੂਰ ਮਿਲਣ ਆਉਂਗੀ। Welcome ਭੈਣੇ, ਕਦੋਂ ਮਰਜ਼ੀ ਮਿਲਣ ਆਇਓ ਹਨਾ। ਤੇ ਜਦੋਂ ਤੁਸੀਂ ਜਦੋਂ ਕੋਈ ਵੀ ਹੈ, ਮੈਂ ਵੀ ਜਿਨ੍ਹਾਂ ਦੇ ਬਲੌਗ ਦੇਖਦੀ ਹਾਂ ਹਨਾ, ਆਪਾਂ ਨੂੰ ਉਸ ਫੈਮਿਲੀ ਬਾਰੇ ਉਹਨਾਂ ਦੇ ਨਾਲ ਲਗਾਵ ਜਿਹਾ ਹੋ ਜਾਂਦਾ ਵੀ ਆਪਾਂ ਨੂੰ ਪਤਾ ਹੁੰਦਾ ਵੀ ਆਹ ਇਹਨਾਂ ਦਾ ਕੀ ਲੱਗਦਾ ਜਾਂ ਕੀ ਕੰਮ ਕਰਨਾ ਤੇ ਕੁਛ ਵੀ ਆਪਾਂ ਨੂੰ ਹੁੰਦਾ ਗਾ ਵੀ ਉਹਨਾਂ ਦਾ ਆਪਾਂ ਦੇਖੀਏ ਬਲੌਗ ਹਨਾ। ਤਾਂ ਕਰਕੇ ਇੱਦਾਂ ਚਲੋ ਆਪਾਂ ਵੀ ਇੰਨੇ ਕੁ ਜੋਗੇ ਹੈਗੇ ਆ ਵੀ ਆਪਣੇ ਬਲੌਗ ਵੀ ਕਿਸੇ ਨੂੰ ਵਧੀਆ ਲੱਗਦੇ ਨੇ ਹਨਾ, ਤੇ ਵੀ ਉਹਨਾਂ ਨੂੰ ਵੀ ਵੇਟ ਹੁੰਦੀ ਹੈ, ਬਹੁਤ ਸਾਰੀਆਂ ਭੈਣਾਂ ਨੂੰ ਵੇਟ ਹੁੰਦੀ ਹੈ ਜੇ ਆਪਣਾ ਬਲੌਗ ਲੇਟ ਹੋ ਜੇ ਹਨਾ। ਉਹਨਾਂ ਦੇ ਕਮੈਂਟ ਦੂਸਰੇ ਬਲੌਗ 'ਤੇ ਆਉਂਦੇ ਹੁੰਦੇ ਹੁੰਦੇ ਆ ਕਿ ਤੁਹਾਡਾ ਬਲੌਗ ਹੈ ਜਿਹੜਾ ਕਿਉਂ ਨਹੀਂ ਆਇਆ। ਚਲੋ ਤੁਸੀਂ ਆਪਣੇ ਸਾਡੇ ਚੈਨਲ ਦੇ ਨਾਲ ਇੱਦਾਂ ਹੀ ਜੁੜੇ ਰਹੋ। ਪਰ ਮੈਨੂੰ ਭੈਣ ਨੇ ਤੇ ਉਹ ਆਪਾਂ ਨੂੰ ਕਹਿੰਦੀ ਮੈਂ ਤੁਹਾਨੂੰ ਉਹ ਅਬਲੂ ਦੇ ਹੈ ਭੈਣ, ਝੱਲਿਆਂ ਦੇ ਆਪਾਂ ਵਿਆਹ 'ਤੇ ਗਏ ਸੀ, ਕਹਿੰਦੀ ਮੈਂ ਤੁਹਾਨੂੰ ਉੱਥੇ ਦੇਖਿਆ ਸੀ, ਪਰ ਮੈਨੂੰ ਕਹਿੰਦੀ ਉਦੋਂ ਮੈਨੂੰ ਪਤਾ ਨਹੀਂ ਸੀ। ਕਿਰਨ ਭੈਣ ਵਰਗਿਆਂ ਦੀ ਫਰੈਂਡ ਆ ਉਹ, ਕਹਿੰਦੀ ਉਸ ਵੇਲੇ ਉਸ ਟਾਈਮ ਕਹਿੰਦੀ ਮੈਂ ਵਿਆਹ 'ਚ ਪਤਾ ਨਹੀਂ ਉਹਨੇ ਦੇਖਿਆ ਸੀ, ਪਤਾ ਨਹੀਂ ਉਹਨੇ ਬਲੌਗ ਦੇ ਵਿੱਚ ਹੀ ਦੇਖਿਆ ਸੀਗਾ। ਤੇ ਚਲੋ ਜੀ, thank you so ਮੱਚ ਭੈਣੇ ਹਨਾ, ਤੁਸੀਂ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤੇ ਬਸ ਤੁਸੀਂ ਇੱਦਾਂ ਹੀ ਬਲੌਗ ਦੇ ਨਾਲ ਆਪਣੇ ਚੈਨਲ ਦੇ ਨਾਲ ਜੁੜੇ ਰਹੋ।
ਲਓ ਜੀ, ਜਦੋਂ ਨੂੰ ਬਾਹਰੋਂ ਕੰਮ ਕਰਨ ਨਿਬੇੜ ਕੇ ਆਏ ਆ ਤੇ ਬੱਚੇ ਤਾਂ ਅੱਜ ਗਏ ਆ ਸੌਂ।
ਤੇ ਤੇਰਾ ਮੂੰਹ ਮੈਨੂੰ ਐਂ ਲੱਗ ਰਿਹਾ ਵੀ ਜਿਵੇਂ ਨਾ ਕੁੱਟੀ ਹੁੰਦੀ ਹੈ, ਚੰਗੀਆਂ ਚਪੇੜਾਂ ਵੱਜੀਆਂ ਹੁੰਦੀਆਂ।
ਕੁੱਟੀ ਹੁੰਨੀ ਐ।
ਮੈਂ ਤੈਨੂੰ ਤਾਂ ਹੀ ਕਹੂੰਦਾ ਵੇਖੀ ਨਾ ਵੀ ਤੂੰ ਜਮਾਂ ਐ ਮੁਰਝਾਈ ਪਈ ਆ।
ਮੇਰਾ ਨਾ ਪਤਾ ਨਹੀਂ ਕਾਹਤੋਂ ਦੋ ਤਿੰਨ ਦਿਨ ਹੋ ਗਏ ਇੰਨਾ ਥੱਕੇ ਹਾਰੇ ਜੇ ਹਨਾ, ਥੱਕ ਜਾਂਦੇ ਆ, ਪਤਾ ਨਹੀਂ ਕਪੈਸਿਟੀ ਨਹੀਂ ਰਹਿੰਦੀ ਜਮਾਂ ਵੀ ਬੋਲਣ ਦੀ। ਇੱਕ ਨਾ ਮੈਂ ਜਦੋਂ ਸੁਬਾਹ ਉੱਠਦੀ ਹਾਂ, ਮੇਰੇ ਲੱਤਾਂ ਤੇ ਮੇਰੇ ਪੈਰ ਜਮਾਂ ਨਹੀਂ ਥੱਲੇ ਲੱਗਦੇ,
ਹੂੰ। ਮੈਂ ਤੈਨੂੰ ਕਿਹਾ ਮੈਂ ਤੈਨੂੰ ਉਹ ਲਿਆ ਦਿੰਦਾ ਹੈਪਟੋਗਲੋਬਿਨ।
ਹਾਏ ਤੁਰਿਆ ਹੀ ਨਹੀਂ ਜਾਂਦਾ ਜਦੋਂ ਮੈਂ ਤੜਕੇ ਉੱਠਦੀ ਵੀ।
ਤੈਨੂੰ ਆਈ ਵਾਰੀ ਗਰਮੀਆਂ ਦੇ ਵਿੱਚ ਆ ਕੇ ਤੇਰੇ ਖੂਨ ਦੀ ਕਮੀ ਆਉਂਦੀ ਆਉਂਦੀ ਹੈ ਤੈਨੂੰ।
ਹੂੰ ਤੇ ਮੈਨੂੰ ਐਂ ਲੱਗਦਾ ਹੁੰਦਾ ਸੱਚੀ ਬੁੜਿਆਂ ਜਿਹੀ ਵਾਲੀ ਫੀਲਿੰਗ ਆਉਂਦੀ ਵੀ ਜਿਵੇਂ ਬੰਦਾ ਵੀ ਵੱਡੀ ਉਮਰ ਦਾ ਹੋ ਜਾਂਦਾ, ਉਹਨਾਂ ਦੇ ਹੱਡ ਪੈਰ ਜੇ ਕੰਮ ਨਹੀਂ ਕਰਦੇ ਹਨਾ। ਤੜਕੇ ਮੈਨੂੰ ਪਤਾ ਵੀ ਮੈਂ ਕਿਵੇਂ ਤਾਂ ਵਿਹੜਾ ਸੁੰਬਰਿਆ, ਇੱਕ ਮੈਨੂੰ ਨੀਂਦ ਹੀ ਆਈ ਜਾਂਦੀ ਹੈ ਵੀ ਮੈਂ ਸੁੱਤੀ ਰਵਾਂ।
ਹੂੰ।
ਜਿਉਂ ਅੱਜ ਮੈਂ ਸਕੂਲੋਂ, ਹਾਂ ਬੀਪੀ ਦੀ ਵੀ ਪ੍ਰੋਬਲਮ ਹੈ, ਮੈਂ ਪਹਿਲਾਂ ਦੱਸ ਕੇ ਹਟੀ, ਜਦੋਂ ਬੀਪੀ ਘਟਦਾ ਉਦੋਂ ਮੈਨੂੰ ਪਤਾ ਲੱਗ ਜਾਂਦਾ ਮੇਰੀਆਂ ਲੱਤਾਂ ਕੰਬਣ ਲੱਗ ਜਾਂਦੀਆਂ, ਮੈਨੂੰ ਚੱਕਰ ਆਉਣ ਲੱਗ ਜਾਂਦੇ।
ਬੀਪੀ ਬੀਪੀ ਵੀ ਤੂੰ ਬੀਪੀ ਵਾਲੀ ਗੋਲੀ ਹੈਗੀ ਹੈ ਤੇਰੇ ਕੋਲੇ, ਲੈ ਲੈ ਨਾ।
ਪਰ ਹੁਣ ਤਾਂ ਲੱਤਾਂ ਨਾ ਮੇਰੀਆਂ ਐਂ ਜਿਵੇਂ ਕੁੱਟੀਆਂ ਹੁੰਦੀਆਂ ਕਿਸੇ ਨੇ ਨਾ, ਜਮਾਂ ਵੀ ਨਹੀਂ ਐ ਤੁਰਿਆ ਜਾਂਦਾ। ਤੜਕੇ ਤਾਂ ਜਮੀ ਹੱਦ ਹੋ ਗਈ।
ਹੂੰ।
ਪਹਿਲੇ ਦਿਨ ਵੈਸੇ ਮੇਰੇ ਅੱਜ ਦੋ ਦਿਨ ਹੋ ਗਏ ਐਵੇਂ ਹੋਇਆ ਤੇ ਵੀ ਜਮਾਂ ਵੀ ਨਾ ਤੁਰਿਆ ਜਾਵੇ, ਲੱਤਾਂ ਇੰਨੀਆਂ ਕਿ ਜ਼ਿਆਦਾ ਦੁਖਣ ਤੇ ਇੱਧਰੋਂ ਪੈਰ ਨਾ ਥੱਲੇ ਲੱਗਣ। ਤੇ ਜਿਹੜਾ ਅੱਜ ਮੈਂ ਵਿਹੜਾ ਸੁੰਭਰਿਆ ਨਾ ਸਾਡਾ ਬਾਹਰਲਾ, ਤੇ ਮੈਂ ਸੁੱਤੀ ਵੀ ਨਹੀਂ ਦੇਖੀ, ਆਏਂ ਐਂ ਕਰਦੀ ਨੇ ਬਸ ਮੈਂ ਵਿਹੜਾ ਸੁੰਭਰਤਾ। ਜਦੋਂ ਕਮਰੇ 'ਚ ਝਾੜੂ ਕੱਢਣ ਆਈ ਹੈ ਨਾ ਸੁਬਾਹ, ਮੈਨੂੰ ਐਂ ਲੱਗਿਆ ਮੈਂ ਝਾੜੂ ਜਿਹਾ ਪਰੇ ਠੋਕਾਂ ਤੇ ਮੈਂ ਸੌਂ ਜਾ, ਵੀ ਪਤਾ ਨਹੀਂ ਕਾਹਤੋਂ ਇੰਨੀ ਨੀਂਦ। ਅੱਜ ਮੈਂ ਜਿਉਂ ਸਕੂਲੋਂ ਢਾਈ ਵਜੇ ਆ ਗਈ, ਹੁਣ ਸਰ ਮੈਂ ਕੱਪੜੇ ਵੀ ਨਹੀਂ ਚੇਂਜ ਕੀਤੇ, ਪਰਸ ਰੱਖਿਆ ਤੇ ਮੈਂ ਸੌਂ ਗਈ। ਮੈਨੂੰ ਤਿੰਨ ਪੈਂਤੀ ਤੇ ਜਾਗ ਆਈ, ਜਦੋਂ ਮੈਂ ਭੱਜ ਕੇ ਉੱਠੀ, ਮੈਂ ਕਿਹਾ ਹਾਏ ਇਹ ਤਾਂ ਬਲੌਗ ਹੀ ਨਹੀਂ ਪਾਇਆ ਹੈਗਾ ਮੈਂ। ਤੇ ਫਿਰ ਜਲਦੀ ਜਲਦੀ ਗਾਂਹ ਇਦੋਂ ਇਹ ਪਿੱਕ ਬਣਾਉਣੀ ਹੁੰਦੀ ਇਹਨਾਂ ਨੇ, ਥੰਬਨੇਲ ਬਣਾਉਣਾ ਹੁੰਦਾ। ਤੇ ਮੈਂ ਸੁਬਾਹ ਮੈਂ ਜਾਂਦੀ ਜਾਂਦੀ ਵੈਨ 'ਚ ਇਹਨਾਂ ਨੂੰ ਪਿਕਸ ਵਗੈਰਾ ਨਾ ਮੈਂ ਇਹਨਾਂ ਨੂੰ ਸੈਂਡ ਕਰ ਜਾਂਦੀ ਹੁੰਦੀ ਹਾਂ।
ਉਹ ਮੈਂ ਬਣਾ ਦਿੰਦਾ ਨਹੀਂ ਮੈਨੂੰ, ਮੈਂ ਮੈਂ ਫੋਨ ਆਈ ਨਹੀਂ ਲਾਇਆ ਤੈਨੂੰ। ਮੈਂ ਕਿਹਾ ਚਲੋ ਸਵਾ ਦੋ ਢਾਈ ਵਜੇ ਸਕੂਲੋਂ ਆਉਂਦੀ ਹੈ ਤੇ ਆ ਕੇ ਉਹ ਪੈ ਜਾਂਦੀ ਹੈ, ਮੈਂ ਚਲੋ ਹੁਣ ਕਾਹਨੂੰ ਉਠਾਉਣਾਗਾ, ਮੈਂ ਤੈਨੂੰ ਤਾਂ ਨਹੀਂ ਫੋਨ ਕਰਿਆ।
ਤੇ ਫਿਰ ਮੈਨੂੰ ਲੱਗਦਾ ਚਾਰ ਹੀ ਵੱਜ ਗਏ ਹੋਣੇ ਜਦੋਂ ਨੂੰ ਮੈਂ ਬਲੌਗ ਅਪਲੋਡ ਕੀਤਾ ਹੋਣਾ ਗਾ। ਤੇ ਤਾਂ ਕਰਕੇ ਜਿਹੜਾ ਮੇਰਾ ਬਲੌਗ ਕੁਛ ਛੋਟਾ ਬਣਦਾ ਰੀਜਨ ਇਹੀ ਹੈ ਵੀ ਭਈ ਪਤਾ ਨਹੀਂ ਮੈਨੂੰ ਕੀ ਹੋਇਆ ਪਿਆ, ਵੀ ਥੱਕੇ ਹੰਬੇ ਜੇ, ਪਤਾ ਨਹੀਂ ਥੋੜ੍ਹਾ ਜਿਹਾ ਚਾਰੇ ਪਾਸੇ ਜੇ ਕੰਮ ਕਾਰ ਜੇ ਹੋ ਜਾਂਦੇ ਹੈਗੇ।
ਹੂੰ।
ਹੁਣ ਮੈਨੂੰ ਸ਼ੀਸ਼ੀ ਲਿਆਉਣੀ ਪੈਣੀ ਹੈ ਡੈਕਸੋਰੇਂਜ ਉੱਥੋਂ ਵਾਲੀ ਮੰਮੀ, ਉੱਥੋਂ ਵੀ ਮੰਮੀ ਡੈਕਸੋਰੇਂਜ ਪੀ ਲੈਂਦੇ ਆ।
ਜਾਂ ਹੈਪਟੋਗਲੋਬਿਨ ਨਹੀਂ ਤਾਂ ਡੈਕਸੋਰੇਂਜ ਹੀ ਠੀਕ ਆ, ਕਿਉਂਕਿ ਤੂੰ ਕਹਿੰਦੀ ਆ ਵੀ ਉੱਥੋਂ ਵਾਲੀ ਮੰਮੀ ਹੈ ਜਿਹੜੀ ਆਪਣੀ, ਉਹ ਡੈਕਸੋਰੇਂਜ ਪੀ ਲੈਂਦੀ ਹੈ ਤੇ ਉਹਨੂੰ ਐ ਹੋ ਜਾਂਦਾ ਵੀ ਬਸ ਡੈਕਸੋਰੇਂਜ ਪੀ ਲਈ, ਹੁਣ ਮੇਰੇ 'ਚ ਤਾਕਤ ਆ ਗਈ ਹਨਾ, ਉਹ ਭੱਜੀ ਫਿਰਦੀ ਹੈ ਮੇਰੇ ਨਾਲ।
ਹੂੰ ਵੀ ਮੇਰੇ 'ਚ ਤਾਕਤ ਆ ਗਈ ਹੁਣ। ਹਾਂ,
ਹੁਣ ਤੂੰ ਨਹੀਂ, ਤੇਰੇ 'ਚ ਤਾਂ ਯਾਰੀ ਆਉਂਦੀ ਹੈ ਕਮੀ, ਮੈਂ ਪਿਛਲੀ ਵਾਰੀ ਵੀ ਤੈਨੂੰ ਪਿਆਈ ਸੀ ਸ਼ੀਸ਼ੀ ਵਾਰੀ ਵਾਰ।
ਮੈਂ ਇਦੋਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਵੀ ਅੱਜ ਨਾ ਨਾਲੇ ਤਾਂ ਨਾ ਹੀ ਤਾਂ ਮੇਰਾ ਬਲੌਗ ਬਣਾਉਣ ਨੂੰ ਜੀ ਕਰੇ। ਜਦੋਂ ਬੰਦੇ ਦਾ ਸਰੀਰ ਸੈੱਟ ਨਹੀਂ ਹੁੰਦਾ ਨਾ, ਫਿਰ ਕੁਛ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ। ਪਰ ਫਿਰ ਵੀ ਫਿਰ ਅੰਦਰੋਂ ਐਂ ਹੁੰਦਾ ਵੀ ਨਹੀਂ, ਮਿਸ ਨਹੀਂ ਕਰਨਾ ਵੀ ਬਲੌਗ ਬਣਾਉਣਾ ਹੈ ਨਾ, ਜਿੰਨਾ ਕੁ ਬਣਿਆ ਚੱਲ ਮੈਂ ਬਣਾਇਆ।
ਹੂੰ। ਨਹੀਂ ਭਲਾ ਦੀ ਅੱਠ ਦਸ ਮਿੰਟਾਂ ਦਾ ਜਿੰਨਾ ਵੀ ਬਣ ਜੇ ਹਨਾ, ਚਲੋ ਉਨਾ ਹੀ ਅਪਲੋਡ ਹੋ ਜੇ ਤੇ ਮਿਸ ਮੰਨ ਲਓ ਵੀ ਆਪਣੇ ਨਾਲ ਜੁੜੇ ਰਹਿੰਦੇ ਆ ਆਪਣੇ ਜਿਹੜੇ ਸਬਸਕ੍ਰਾਈਬਰ ਆ ਹਨਾ।
ਅਤੇ ਹੂੰ ਭੈਣ ਭਰਾ ਜਿਹੜੇ ਚੱਲ ਜਿਹੜੇ ਭੈਣਾਂ ਦੇ ਡੇਲੀ ਦੇਖਦੇ ਆ, ਉਹਨਾਂ ਨੂੰ ਤਾਂ ਵੇਟ ਹੁੰਦੀ ਆ ਨਾ।
ਹਾਂ, ਵੇਟ ਹੁੰਦੀ ਹੈ।
ਤੇ ਹੂੰ ਚਲੋ ਜੀ, ਬਸ ਆਈਂ ਦੁੱਖ ਦਾ ਸੁੱਖ ਦਾ ਤਾਂ ਜਿਹੜਾ ਚੱਲੀ ਜਾਣਾ ਰਹਿੰਦਾ ਹੁੰਦਾ।
ਐ ਮਿਸ ਨਹੀਂ ਕਰਨਾ ਆਪਾਂ।
ਕੁਛ ਦਿਨ ਵੈਸੇ ਵੱਡੇ ਹੁੰਦੇ, ਰਾਤਾਂ ਛੋਟੀਆਂ ਹੁੰਦੀਆਂ, ਯਾਨੀ ਕਿ ਨੀਂਦ ਜੀ ਨਹੀਂ ਪੂਰੀ ਹੁੰਦੀ। ਦਸ ਸਾਢੇ ਦਸ ਆਰਾਮ ਨਾਲ ਹੋ ਜਾਂਦੇ, ਕਿਉਂਕਿ ਫੋਨ ਵਗੈਰਾ ਇੱਕ ਤਾਂ ਕੰਮ ਕਾਰ ਕਰਕੇ ਸਾਢੇ ਨੌ ਵਿਹਲੇ ਹੁੰਦੇ ਆ, ਫਿਰ ਫੋਨ ਦੇਖਣ ਲੱਗ ਜਾਈਦਾ।
ਪਤਾ ਕੀ ਗੱਲ ਹੈ, ਸਰਦੀਆਂ ਦੇ ਵਿੱਚ, ਸਿਆਲਾਂ ਦੇ ਵਿੱਚ ਹੁੰਦੇ ਆ ਦਿਨ ਛੋਟੇ।
ਹਾਂ।
ਦਿਨ ਛੋਟੇ ਹੋਣ ਕਰਕੇ ਤੇ ਉਦੋਂ ਆਪਾਂ ਕੰਮ ਘੱਟ ਕਰਦੇ ਆ ਮੰਨ ਲਾ ਹਨਾ, ਤੇ ਇੱਕ ਐਂ ਆ ਵੀ ਉਦੋਂ ਠੰਡ 'ਚ ਇੰਨੇ ਕੰਮ ਹੁੰਦੇ ਹੀ ਨਹੀਂ। ਤੇ ਹੁਣ ਗਰਮੀਆਂ ਦੇ ਵਿੱਚ ਦਿਨ ਵੱਡੇ ਆ, ਰਾਤਾਂ ਛੋਟੀਆਂ, ਨੀਂਦ ਘੱਟ ਪੂਰੀ ਹੁੰਦੀ ਆ, ਚੰਗੀ ਤਰ੍ਹਾਂ ਪੂਰੀ ਨਹੀਂ ਹੁੰਦੀ। ਤੜਕੇ ਵੀ ਆਪਾਂ ਜਿਵੇਂ ਹੁਣ ਹੁਣ ਤਾਂ ਕਿੰਨੇ ਦਿਨ ਹੀ ਹੋ ਗਏ ਲਗਾਤਾਰ ਮੈਂ ਖੇਤ ਜਾਣਾ ਹੁੰਦਾ, ਸੁਬਾਹ ਚਾਰ ਵਜੇ ਉੱਠ ਖੜ੍ਹਦੇ ਆ। ਹੈਂ, ਹੁਣ ਸਵੇਰੇ ਫੇਰ ਜਾਣਾ ਤੇ ਸਵੇਰੇ ਫੇਰ ਉੱਠਣਾ, ਤੇ ਮਤਲਬ ਵੀ ਤਾਂ ਕਰਕੇ ਹੁਣ ਦਿਨ ਵੱਡੇ ਆ, ਕੰਮ ਬਾਹਲੇ ਹੋ ਜਾਂਦੇ ਆ।
ਹੂੰ। ਸਿਆਲਾਂ ਦੇ ਵਿੱਚ ਐਂ ਸਿਆਲਾਂ 'ਚ ਐਂ ਹੁੰਦਾ, ਜਿੱਦੇ ਛੁੱਟੀ ਹੁੰਦੀ ਹੈ ਨਾ, ਲੇਟ ਉੱਠ ਖੜ੍ਹਦੇ ਹਾਂ, ਕੋਈ ਚੱਕਰ ਨਹੀਂ ਹੁੰਦਾ। ਅਤੇ ਗਰਮੀਆਂ ਦੇ ਵਿੱਚ ਵੀ ਜੇ ਲੇਟ ਹੋ ਗਏ ਤਾਂ ਧੁੱਪੇ ਕੰਮ ਕਰਨੇ ਬਹੁਤ ਔਖੇ ਨੇ।
ਹਾਂ।
ਇਸ ਗੱਲ ਦੇ ਮਾਰਿਆਂ ਨੂੰ ਤੜਕੇ ਵੀ ਫਿਰ ਐਂ ਹੁੰਦਾ ਵੀ ਚਲ ਪੰਜ ਕੁ ਵਜੇ ਤੋਂ ਉੱਠ ਹੀ ਖੜ੍ਹ ਗਏ ਨਾ। ਸਿਆਲਾਂ 'ਚ ਵਧੀਆ ਹੁੰਦਾ, ਜਦੋਂ ਸੱਤ ਵਜੇ ਉੱਠ ਖੜ੍ਹ ਗਏ ਤਾਂ ਵੀ ਹਨੇਰਾ ਪਿਆ ਹੁੰਦਾ।
ਹਮ, ਪੰਜ ਵਜੇ ਦਾ ਹੁਣ ਦਿਨ, ਹੁਣ ਤਾਂ ਪੰਜ ਵਜੇ ਦਿਨ ਚੜ੍ਹ ਜਾਂਦਾ ਨਾ।
ਹਾਂ, ਅਤੇ ਹੌਲੀ ਹੌਲੀ ਪੰਜ ਵਜੇ ਦਿਨ ਚੜ੍ਹਨ ਲੱਗ ਜੂ, ਮੁੜ ਕੇ ਤਾਂ ਚਾਰ ਵਜੇ ਉੱਠਣਾ ਪਿਆ ਕਰੂਗਾ।
ਤੇ ਪੰਜ ਵਜੇ ਦਿਨ ਚੜ੍ਹਦਾ ਹੁਣ ਵੀ।
ਪੈਣਾ ਸਦੇਹਾ ਹਜੇ ਤਾਂ ਹਨੇਰਾ ਹੁੰਦਾ ਗਾ।
ਪੰਜ ਨਹੀਂ ਮੰਨ ਲਾ ਵੀ ਉਵੇਂ ਜੇ ਨਹੀਂ ਹੈਗਾ ਪੂਰਾ, ਪਰ ਵੀ ਮਾੜਾ ਮੋਟਾ ਦਿਸਣ ਜਿਹਾ ਲੱਗ ਜਾਂਦਾ ਪੰਜ ਵਜੇ।
ਹਾਂ, ਉਵੇਂ ਨਹੀਂ। ਹਾਂ, ਅਤੇ ਫਿਰ ਸਕੂਲ ਦਾ ਟਾਈਮ ਵੀ ਚੇਂਜ ਹੋ ਹੋ ਜਾਂਦਾ ਨਾ, ਸੱਤ ਪੰਜ ਤੇ ਦਸ 'ਤੇ ਵੈਨ ਆਉਣ ਲੱਗ ਜੂਗੀ। ਅਤੇ ਫਿਰ ਜੇ ਸਦੇਹਾਂ ਉੱਠਾਂਗੇ ਤਾਂ ਫੇਰ ਹੀ ਕੰਮ ਕਾਰ ਆ ਜਿਹੜੇ ਨਿਬੜਨਗੇ।
ਹੂੰ।
ਅਤੇ ਚਲੋ ਜੀ, ਕੱਲ੍ਹ ਨੂੰ ਹੈਗੀ ਆਪਾਂ ਨੂੰ ਛੁੱਟੀ। ਆਪਾਂ ਆਪਣੇ ਜਿਹੜੇ ਕੱਪੜੇ ਲੈ ਕੇ ਆਉਂਦੇ ਸੀ ਉਹ ਸਾਰੇ ਸੇਲ ਹੋ ਗਏ। ਦੋ ਕੁ ਦੋ ਤਿੰਨ ਸੂਟ ਹੈ ਬਸ। ਇਹ ਤੋਂ ਬਾਅਦ ਆਪਾਂ ਹੁਣ ਕੱਲ੍ਹ ਨੂੰ ਦੇਖਦੇ ਹਾਂ ਹੋ- ਹੋਰ ਜਿਹੜਾ ਨਿਊ ਸਟੱਫ ਲੈ ਕੇ ਆਵਾਂਗੇ, ਵਧੀਆ ਸੋਹਣੇ ਸੋਹਣੇ ਪ੍ਰਿੰਟ, ਇੱਦੂ ਹੋਰ ਸੋਹਣੇ ਸੋਹਣੇ ਪ੍ਰਿੰਟ ਲੈ ਕੇ ਆਵਾਂਗੇ। ਤਾਂ ਤੁਸੀਂ ਪਲੀਜ਼ ਆਪਣੇ ਇਸ ਕੰਮ ਕਾਰ ਨੂੰ ਵੀ ਸਪੋਰਟ ਕਰੋ ਅਤੇ ਤੁਹਾਡੇ ਸਪੋਰਟ ਸਦਕਾ ਹੀ ਆਪਾਂ ਅੱਗੇ ਜਾ ਸਕਦੇ ਹਾਂ। ਅਤੇ ਚਲੋ ਠੀਕ ਹੈ ਜੀ, ਨੈਕਸਟ ਵਲੌਗ ਦੇ ਨਾਲ ਮਿਲਾਂਗੇ ਅਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਸੋਹਣੇ ਸੋਹਣੇ ਵਲੌਗ ਹੈ ਜਿਹੜੇ ਇੰਜੋਏ ਕਰ ਸਕੋ।